ਲਓ ਜੀ, ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਬਲੌਗ ਦੇ ਵਿੱਚ। ਇਸ ਵਾਰ ਆਪਾਂ ਨਾ ਹੁਣ ਤੁਹਾਡੇ ਲਈ ਲੈ ਕੇ ਆਏ ਆ 2006 ਮਾਡਲ Bullet, ਸਰਕਾਰੀ ਪਲੇਟਾਂ ਵਾਲਾ। ਬਾਈ, ਇਹਦੀ ਪਾਸਿੰਗ ਇਹਦੀ ਹੈ ਨਹੀਂ ਗੀ, ਪਰ ਉਹ ਸਰਕਾਰੀ ਪਲੇਟਾਂ ਲੱਗੀਆਂ ਹੋਈਆਂ, ਆਨਲਾਈਨ ਬੋਲਦਾ ਹੈਗਾ। ਓਨਰ ਕਿੰਨੇ ਆ ਬਾਈ? ਪਹਿਲੇ ਪਹਿਲੇ ਨਾਮ ਆ, ਸਾਰਾ ਓਰੀਜਨਲ ਆ ਬਾਈ ਦਾ ਆਪਣੇ ਦਾ Bullet ਆ ਇਹ, ਠੀਕ ਆ ਜੀ। ਹਾਰਨ ਹੁਰਨ ਵੱਡੇ ਲਵਾਇਆ ਬਟੂ ਨੇ, ਪੂਰਾ ਸਿਰੇ ਦਾ Bullet ਹੈ, ਚੈੱਕ ਕਰੋ ਜੀ। ਮੈਂ ਤੁਹਾਨੂੰ ਨੇੜੇ ਹੋ ਕੇ ਚੈਂਬਰ ਵੀ ਦਿਖਾ ਦਈਏ। ਇਹ ਛੋਟਾ ਜਿਹਾ ਬਲੌਗ ਹੀ ਬਣਾ ਰਹੇ ਹਾਂ ਆਪਾਂ, ਬਾਹਲਾ ਵੱਡਾ ਨਹੀਂ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਆਪਾਂ ਜਲਦੀ ਜਾਣਕਾਰੀ ਦੇ ਸਕੀਏ। ਨੰਬਰ ਤੁਹਾਡੇ ਸਾਹਮਣੇ PB 23 ਤੇ ਫਤਿਹਗੜ੍ਹ ਸਾਹਿਬ ਦਾ ਨੰਬਰ ਹੈ, ਠੀਕ ਹੈ ਜੀ। ਪੂਰਾ ਸਾਫ ਸੁਥਰਾ Bullet ਵਾਲਾ, ਇੱਧਰ ਵੀ ਚੈੱਕ ਕਰ ਲਓ। ਤੇ ਇਸ Bullet ਦੀ ਹੋਰ ਜਾਣਕਾਰੀ ਲਈ ਤੇ ਰੇਟ ਵਾਸਤੇ ਤੁਸੀਂ ਜਿਹੜਾ ਸਾਡਾ ਉੱਪਰ ਨੰਬਰ ਆ ਰਿਹਾ ਹੈਗਾ, ਉਹ ਬਾਈ ਦਾ ਨੰਬਰ ਹੈਗਾ, ਉਸ ਨੰਬਰ ਤੇ ਕਾਲ ਕਰ ਸਕਦੇ ਹੋ। ਤੇ ਕਾਲ ਕਰਨ ਦਾ ਸਮਾਂ 9 ਤੋਂ 6 ਵਜੇ ਤੱਕ ਆ। ਤੇ ਮੇਰੇ ਭਰਾਵਾਂ ਨੂੰ ਅਸੀਂ ਹਰ ਵਾਰੀ ਵੀਡੀਓ 'ਚ ਕਹਿੰਦੇ ਆ ਵੈਸੇ ਵੀ ਬਾਈ ਬਣੇ ਪੰਜਾਬ ਵਾਲੇ ਫੋਨ ਕਰਿਆ ਕਰੋ, ਸਾਨੂੰ ਕਈ ਦੂਰੋਂ ਦੂਰੋਂ ਫੋਨ ਆਉਂਦੇ ਆ। ਦੇਖੋ ਨਾ ਜੀ ਆਪਾਂ ਡੀਲ ਆਪਾਂ ਬਣੇ ਆਪਣੀ ਐਡੀ ਦੂਰ, ਨਾ ਕੋਈ ਆਪਾਂ ਲੋਨ ਦੇ ਸਕੀਏ ਉੱਥੇ। ਕਈ ਭਰਾਵਾਂ ਨੇ ਲੋਨ ਕਰਾਉਣਾ ਹੁੰਦਾ ਲੋਕਲ ਏਰੀਆ ਦਾ, ਇੱਧਰੋਂ ਆਪਣੇ ਏਰੀਏ 'ਚ ਹੋ ਜਾਂਦਾ ਗਾ, ਪੰਜਾਬ ਪੰਜਾਬ ਦੇ ਵਿੱਚ ਹੀ ਸੇਲ ਕਰਨਾ ਗਾ। ਤੇ ਆਪਣੇ ਜਿਹੜੇ ਇੰਸਟਾਗ੍ਰਾਮ ਉੱਤੇ ਆਪਣੇ ਪੇਜ ਬਣੇ ਹੋਏ ਨੇਗੇ, ਸਿੰਘ ਆਟੋ ਡੀਲ, ਮਾਲਵਾ Bullet, ਠੀਕ ਆ ਜੀ, ਇਹਨਾਂ ਨੂੰ ਮਾੜਾ ਜਿਹਾ ਫੋਲੋ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ। ਹੁਣ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋਗੇ ਤਾਂ ਆਪਾਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਹੋਰ ਪੁੱਠੇ ਗੇਅਰਾਂ ਵਾਲੇ Bullet ਲੈ ਕੇ ਆਵਾਂਗੇ, ਕਿਉਂਕਿ ਪੁੱਠੇ ਗੇਅਰਾਂ ਵਾਲੇ Bullet ਆਪਣੇ ਵੀਰ ਬਹੁਤ ਡਿਮਾਂਡ ਕਰਦੇ ਨੇਗੇ। ਅੱਜ ਕੱਲ੍ਹ ਤੁਹਾਨੂੰ ਪਤਾ ਮਿਲ ਘੱਟ ਰਹੇ ਨੇ, ਓਰੀਜਨਲ ਤਾਂ ਖਾਸ ਤੌਰ ਤੇ ਮਿਲਦੀ ਨਹੀਂ ਹੈਗੇ। ਤੇ ਆਪਾਂ ਤੁਹਾਡੇ ਲਈ ਇਦਾਂ ਦੇ Bullet ਹੋਰ ਵੀ ਲੈ ਕੇ ਆਇਆ ਕਰਾਂਗੇ। ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰਿਓ, ਠੀਕ ਹੈ ਜੀ। ਤੇ ਜਿਹੜਾ ਬੈਲ ਆਈਕਨ ਦਾ ਆ ਥੱਲੇ ਬਣ ਕੇ ਨਹੀਂ ਆਉਂਦੀ ਹੁੰਦੀ ਘੰਟੀ ਜੀ, ਉਹਨੂੰ ਦੱਬ ਦਿਓ। ਧੰਨਵਾਦ ਜੀ।